ਤੀਹ ਰਾਗ ਵਰਤੇ ਨੇ ਜਿਹੜੀ ਮਹਾਰਾਜ ਨੇ ਪਾਵਨ ਬਾਣੀ ਉਚਾਰੀ। ਤੇ ਸਤਿਗੁਰੂ ਪਾਤਸ਼ਾਹ ਦਾ ਪਾਵਨ ਸ਼ਬਦ ਹੈ, ਉਕਤ ਸਿਆਣਪ ਕਿਛੂ ਨਾ ਜਾਣਾ, ਦਿਨ ਰੈਣ ਤੇਰਾ ਨਾਮ ਵਖਾਨਾ। ਉਕਤ ਸਿਆਣਪ ਕਿਛੂ ਨਾ ਜਾਣਾ, ਦਿਨ ਰੈਣ ਤੇਰਾ ਨਾਮ ਬਖਾਨਾ, ਮੈਂ ਨਿਰਗੁਣ ਗੁਣ ਨਾਹੀ ਕੋਏ, ਕਰਨ ਕਰਾਵਣ ਹਾਰ ਪ੍ਰਭ ਸੋਏ। ਹੁਣ ਇਸ ਸ਼ਬਦ ਦੇ ਵਿੱਚ ਜਿਹੜਾ ਮਹਾਰਾਜ ਨੇ ਪਹਿਲਾ ਸ਼ਬਦ ਵਰਤਿਆ ਉਕਤ, ਅਸਲ ਵਿੱਚ ਕਹਾਣੀ ਇਹ ਹੈ, ਸ਼ਬਦ ਆਪਾਂ ਸੁਣਦੇ ਜ਼ਰੂਰ ਹਾਂ, ਕੀਰਤਨ ਵੀ ਸੁਣਦੇ ਹਾਂ, ਪਰ ਮਾਫ ਕਰਿਓ, ਸੁਣਨ ਦੇ ਨਾਲ ਮਹਾਰਾਜ ਨੇ ਸਮਝਣ ਦੀ ਗੱਲ ਕੀਤੀ ਹੈ। ਪਾਤਸ਼ਾਹ ਨੇ ਗੁਰਬਾਣੀ ਦੇ ਅੰਦਰ ਇਹ ਵੀ ਜ਼ਿਕਰ ਕੀਤਾ ਹੈ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਫਿਰ ਅੱਗੇ ਆਂਦਾ, ਗਾਵਿਆ ਸੁਣਿਆ ਤਿੰਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਮਹਾਰਾਜ ਕਹਿੰਦੇ ਨੇ ਕੱਲਾ ਸੁਣਨ ਦੇ ਨਾਲ, ਪੜ੍ਹਨ ਦੇ ਨਾਲ ਗੱਲ ਨਹੀਂ ਬਣਨੀ, ਸਮਝਣਾ ਪਏਗਾ ਸ਼ਬਦ ਨੂੰ। ਹੁਣ ਜਦੋਂ ਗੁਰਬਾਣੀ ਦਾ ਜਿਹੜਾ ਸਬਜੈਕਟ ਹੈ, ਮਹਾਰਾਜ ਨੇ ਜਿਹੜਾ ਗੁਰਬਾਣੀ ਜਿਹੜਾ ਗੁਰਬਾਣੀ ਦੇ ਅੰਦਰ ਪਾਤਸ਼ਾਹ ਨੇ ਸਿਧਾਂਤ ਦਿੱਤਾ, ਜਦੋਂ ਸ਼ਬਦ ਦਾ ਪਤਾ ਹੀ ਨਹੀਂ ਹੋਏਗਾ ਕਿ ਸ਼ਬਦ ਵਿੱਚ ਕਿਹਾ ਕੀ ਹੈ, ਫਿਰ ਕੇਵਲ ਇੱਕ ਧੁਨ ਰਹਿ ਜਾਂਦੀ ਹੈ। ਜਿਵੇਂ ਕੋਈ ਦਿਮਾਗ ਵਿੱਚ ਕਿਸੇ ਗੀਤ ਦੀ ਧੁਨ ਲਾਓ, ਕਿਸੇ ਕਵਿਤਾ ਦੀ ਧੁਨ ਲਾਓ, ਥੋੜੇ ਚਿਰ ਲਈ ਅਸਰ ਕਰਦੀ ਹੈ। ਪਰ ਜਦੋਂ ਕਿਸੇ ਦੀ ਗੱਲ ਸਾਨੂੰ ਸਮਝ ਪੈ ਜਾਂਦੀ ਹੈ, ਫਿਰ ਲੰਮੇ ਸਮੇਂ ਤੱਕ ਅਸਰ ਕਰਦੀ ਹੈ, ਕਿਉਂਕਿ ਪਤਾ ਲੱਗ ਜਾਂਦਾ ਕਹਿ ਕੀ ਰਿਹਾ। ਜਿਹੜਾ ਮਹਾਰਾਜ ਨੇ ਸ਼ਬਦ ਵਰਤਿਆ ਉਕਤ ਸਿਆਣਪ ਕਿਛੂ ਨਾ ਜਾਣਾ, ਉਕਤ ਦੇ ਅਰਥ ਕੀ ਨੇ? ਉਕਤ ਕਹਿੰਦੇ ਨੇ ਜੁਗਤੀ ਨੂੰ, ਉਕਤ ਦੇ ਅਰਥ ਨੇ ਜੁਗਤੀ। ਗੁਰਬਾਣੀ ਕਈ ਭਾਸ਼ਾਵਾਂ ਵਿੱਚ ਹੈ, ਕਿਸੇ ਨੇ ਬਾਰਾਂ ਲਿਖੀਆਂ, ਕੁਝ ਵਿਦਵਾਨਾਂ ਨੇ ਸਤਾਰਾਂ ਲਿਖੀਆਂ। ਔਰ ਜਿਸ ਜਿਸ ਇਲਾਕੇ ਵਿੱਚ ਮਹਾਰਾਜ ਗਏ, ਉੱਥੇ ਦੀ ਭਾਸ਼ਾ ਦੇ ਵਿੱਚ ਪਾਵਨ ਪਵਿੱਤਰ ਬਾਣੀ ਨੂੰ ਉਚਾਰਿਆ। ਜੇ ਮਹਾਰਾਸ਼ਟਰ ਵਿੱਚ ਗਏ, ਉੱਥੇ ਦੀ ਭਾਸ਼ਾ ਵਰਤ ਲਈ। ਮੱਕੇ ਮਦੀਨੇ ਅਰਬ ਕੰਟਰੀਆਂ ਵਿੱਚ ਗਏ ਤੇ ਮਹਾਰਾਜ ਨੇ ਉੱਥੋਂ ਦੀ ਫਾਰਸੀ ਦੇ ਸ਼ਬਦ ਵਰਤੇ, ਜਿਵੇਂ ਗੁਰਬਾਣੀ ਵਿੱਚ ਆਉਂਦਾ, ਜਾ ਕਰਜ ਗੁਫਤਮ ਪੇਸ਼ ਤੋਂ ਦਰਗੋਸ ਕੁਨ ਕਰਤਾਰ, ਅਰਬੀ ਫਾਰਸੀ ਦੇ। ਪਰ ਇਹਨਾਂ ਨੂੰ ਜਦੋਂ ਤੱਕ ਇਹਨਾਂ ਦੀ ਟਰਾਂਸਲੇਟ ਨਹੀਂ ਸਮਝਾਂਗੇ ਕਰਾਂਗੇ, ਉਦੋਂ ਤੱਕ ਨਹੀਂ ਪਤਾ ਲੱਗੂਗਾ। ਸ਼ਬਦ ਹੈ ਉਕਤ ਸਿਆਣਪ ਕਿਛੂ ਨਾ ਜਾਣਾ। ਉਕਤ ਕਹਿੰਦੇ ਨੇ ਜੁਗਤੀ ਨੂੰ।
ਮਹਾਰਾਜ ਕਹਿੰਦੇ ਨੇ ਮੇਰੇ ਵਿੱਚ ਕੋਈ ਜੁਗਤੀ ਨਹੀਂ, ਮੇਰੇ ਵਿੱਚ ਕੋਈ ਐਸੀ ਸਿਆਣਪ ਨਹੀਂ। ਨਿਰਮਾਣਤਾ ਦਿਖਾਈ ਹੈ ਗੁਰੂ ਦੇ ਚਰਨਾਂ ਵਿੱਚ ਆਉਣ ਦੀ ਕਿ ਜਦੋਂ ਸਿੱਖ ਨੇ ਆਣਾ, ਆਪਣੇ ਜੀਵਨ ਤੇ ਲਾਗੂ ਕਰਕੇ ਕਹਿ ਰਹੇ ਮਹਾਰਾਜ। ਪਾਤਸ਼ਾਹ ਕਹਿੰਦੇ ਨੇ ਉਕਤ ਸਿਆਣਪ ਕਿਛੂ ਨਾ ਜਾਣਾ ਹੈ, ਅਕਾਲ ਪੁਰਖ ਵਾਹਿਗੁਰੂ ਮੇਰੇ ਵਿੱਚ ਕੋਈ ਜੁਗਤੀ ਨਹੀਂ ਹੈ, ਮੇਰੇ ਅੰਦਰ ਐਸੀ ਕੋਈ ਜੁਗਤੀ ਨਹੀਂ, ਸਿਆਣਪ ਨਹੀਂ, ਦਲੀਲ ਨਹੀਂ। ਕਾਹਦੇ ਵਾਸਤੇ? ਕਿ ਤੇਰੇ ਨਾਮ ਦੇ ਨਾਲ, ਤੇਰੀ ਬੰਦਗੀ ਦੇ ਨਾਲ, ਤੇਰੀ ਸਿਫਤ ਸਲਾਹ ਦੇ ਨਾਲ ਜੁੜ ਸਕਾਂ ਜਾਂ ਮੈਂ ਤੇਰੀ ਸਿਫਤ ਸਲਾਹ ਕਰ ਸਕਾਂ। ਔਰ ਅੱਗੇ ਲਿਖਿਆ ਮੈਂ ਨਿਰਗੁਣ ਗੁਣ ਨਾਹੀ ਕੋਈ। ਹੁਣ ਇਹ ਉਹੀ ਕਹਿ ਸਕਦਾ ਜਿਹੜਾ ਪੂਰਨ ਤੌਰ ਤੇ ਸਮਰਪਿਤ ਹੋ ਗਿਆ। ਨਹੀਂ ਬੰਦਾ ਕਹਿੰਦਾ ਮੇਰੇ 'ਚ ਤਾਂ ਗੁਣ ਬਹੁਤ ਹੈ, ਇਹ ਕਿੱਦਾਂ ਹੋ ਸਕਦਾ ਕਿ ਮੇਰੇ ਵਿੱਚ ਗੁਣ ਨਹੀਂ? ਪਰ ਮਹਾਰਾਜ ਕਹਿੰਦੇ ਨੇ ਮੈਂ ਨਿਰਗੁਣ ਗੁਣ ਨਾਹੀ ਕੋਈ, ਮੇਰੇ ਵਿੱਚ ਗੁਣ ਕੋਈ ਨਹੀਂ ਤੇ ਐ ਅਕਾਲ ਪੁਰਖ ਵਾਹਿਗੁਰੂ ਮੈਂ ਨਿਰਗੁਣ ਹਾਰਾ ਹਾਂ। ਔਰ ਫਿਰ ਮਹਾਰਾਜ ਕਹਿੰਦੇ ਨੇ ਕਰਨ ਕਰਾਵਣ ਹਾਰ ਪ੍ਰਭ ਸੋਈ। ਐ ਅਕਾਲ ਪੁਰਖ ਵਾਹਿਗੁਰੂ ਤੂੰ ਕੇਵਲ ਕਰਨ ਕਰਾਵਣ ਹਾਰ ਹੈ, ਕੁੱਲ ਸ੍ਰਿਸ਼ਟੀ ਦੀ ਸੰਭਾਲ ਕਰਨ ਵਾਲਾ ਹੈ। ਤੇਰੀ ਰਹਿਮਤ ਦੇ ਨਾਲ, ਤੇਰੀ ਬਖਸ਼ਿਸ਼ ਦੇ ਨਾਲ ਤੇਰਾ ਨਾਮ ਮੇਰੇ ਹਿਰਦੇ 'ਚ ਵਸੇਗਾ ਤੇ ਆਪਣੀ ਬਖਸ਼ਿਸ਼ ਤੇ ਰਹਿਮਤ ਦਾ ਮੀਂਹ ਵਰਸਾ। ਜਦੋਂ ਇਸ ਜੁਗਤੀ ਦੇ ਨਾਲ ਮਨੁੱਖ ਗੁਰੂ ਦੇ ਚਰਨਾਂ 'ਚ ਆਉਂਦਾ ਹੈ, ਫਿਰ ਸੱਚ ਜਾਣਿਓ ਗੁਰੂ ਦੀ ਰਹਿਮਤ ਵਰਸਦੀ ਹੈ, ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ। ਆਓ।